ਨਗਰ ਖੁਆਸਪੁਰਾ, ਸਾਹਿਬ ਕਾਂਸ਼ੀ ਰਾਮ ਜੀ ਦਾ ਪਿੰਡ, ਬਹੁਜਨ ਸਮਾਜ ਪਾਰਟੀ ਦੇ ਬਾਨੀ, ਬਾਮਸੇਫ ਡੀ ਐਸ ਚਾਰ ਦੇ ਬਾਨੀ ਸਾਹਿਬ ਕਾਂਸ਼ੀ ਰਾਮ ਜੀ ਦਾ ਪਿੰਡ ਖੁਆਸਪੁਰਾ। ਇਕੱਠੇ ਹੋਏ ਤੁਸੀਂ ਸਾਰੇ ਹੀ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਹਮ ਉਮਰ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਚਾਰ ਦਾ ਆਖਰੀ ਦਿਨ ਹੈ। ਕੱਲ ਅਸੀਂ ਅੱਠ ਵੱਡੇ ਰੋਡ ਸ਼ੋਅ ਕੱਢੇ। ਨਵਾਂ ਸ਼ਹਿਰ ਦਾ ਰੋਡ ਸ਼ੋਅ ਪੰਜਾਹ ਪਚਵੰਜਾ ਪਿੰਡਾਂ ਚੋਂ ਲੰਘਿਆ, ਵਿਧਾਨ ਸਭਾ ਪੱਧਰ ਦੇ ਸੀ, ਔਰ ਮੈਂ ਖੁਦ ਬਲਾਚੌਰ ਔਰ ਬਲਾਚੌਰ ਦੇ ਪੈਂਤੀ ਚਾਲੀ ਪਿੰਡਾਂ ਚੋਂ ਲੰਘਿਆ, ਔਰ ਆਪਣਾ ਪੂਰਾ ਸਮਾਂ ਮੈਂ ਗੜ੍ਹਸ਼ੰਕਰ ਵਿਧਾਨ ਸਭਾ ਦੇ ਰੋਡ ਸ਼ੋਅ ਨੂੰ ਦਿੱਤਾ, ਜਿਹੜਾ ਮਾਲਪੁਰ ਤੋਂ ਸ਼ੁਰੂ ਹੋਇਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਸ਼ਾਮ ਨੂੰ ਖਤਮ ਹੋਇਆ। ਇਸੇ ਤਰ੍ਹਾਂ ਆ ਜਿਹੜਾ ਝੱਜ ਗੜ੍ਹਬਾਗੇ ਤੋਂ ਲੈ ਕੇ ਪਲਾਟਾ, ਪਲਾਟੇ ਤੋਂ ਪਰੇ ਉਹ ਨੰਗਲ, ਨੰਗਲ ਤੋਂ ਅਨੰਦਪੁਰ ਸਾਹਿਬ ਦਸ਼ਮੇਸ਼ ਪਿਤਾ ਦੇ ਦਰ ਤੱਕ ਰੋਡ ਸ਼ੋਅ ਅਲੱਗ ਨਿਕਲਿਆ। ਇਹ ਰੋਪੜ, ਘਨੌਲੀ, ਪੁਰਖਾਲੀ ਦਾ ਰੋਡ ਸ਼ੋਅ ਅਲੱਗ ਨਿਕਲਿਆ। ਚਮਕੌਰ ਸਾਹਿਬ ਦੇ ਖੇਤਰ 'ਚ ਰੋਡ ਸ਼ੋਅ ਵੱਡਾ, ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਪਿੰਡ ਅਲੱਗ ਨਿਕਲਿਆ। ਅੱਜ ਵੀ ਸਾਡਾ ਦਸ ਵਜੇ ਦਾ ਸਮਾਂ ਕੁਰਾਲੀ, ਖਰੜ, ਲਾਂਡਰਾ ਤੇ ਮੋਹਾਲੀ ਚ ਏਦਾਂ ਜਲੇਬੀ ਵਾਂਗੂ ਘੁੰਮਦੇ ਆ ਨੇ। ਸ਼ਾਮ ਨੂੰ ਜਿਹੜਾ ਉਹਦਾ ਆਖਰੀ ਪੜਾਅ ਸੱਤ ਫੇਜ਼ ਦੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦੇ ਵਿੱਚ ਜਾ ਕੇ ਉਹਦੀ ਸਮਾਪਤੀ ਹੈ। ਉਸੇ ਲੜੀ ਦੇ ਵਿੱਚ ਸਾਨੂੰ ਇਹ ਲੱਗਦਾ ਸੀ ਕਿ ਸਾਹਿਬ ਕਾਂਸ਼ੀ ਰਾਮ ਜੀ ਦਾ ਪਿੰਡ, ਸਾਹਿਬ ਕਾਂਸ਼ੀ ਰਾਮ ਜੀ ਦੇ ਪਿੰਡ ਦੀ ਮਿੱਟੀ, ਸਾਹਿਬ ਕਾਂਸ਼ੀ ਰਾਮ ਜੀ ਦੇ ਪਿੰਡ ਦੇ ਲੋਕ, ਜਿਨ੍ਹਾਂ ਦਾ ਦਰਜਾ, ਜਿਨ੍ਹਾਂ ਦਾ ਰੁਤਬਾ ਸਾਹਿਬ ਕਾਂਸ਼ੀ ਰਾਮ ਜੀ ਦੀ ਬਦੌਲਤ ਸੰਸਾਰ ਪੱਧਰੀ ਆ। ਪੂਰੀ ਦੁਨੀਆ ਦੇ ਲੋਕ ਅੱਜ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੀ ਸੀਟ ਵੱਲ ਦੇਖ ਰਹੇ ਆ, ਤੁਸੀਂ ਦੇਖੋ ਕੱਲ ਟੀਵੀ ਤੇ ਖਬਰ ਚੱਲੀ ਕਿ ਮਾਲਵਿੰਦਰ ਕੰਗ ਦਾ ਮੁਕਾਬਲਾ ਅੱਜ ਬਹੁਜਨ ਸਮਾਜ ਪਾਰਟੀ ਨਾਲ ਹੋ ਰਿਹਾ, ਬਾਕੀ ਸਾਰੇ ਉਮੀਦਵਾਰ ਤੱਕ।
ਲਿਵਿੰਗ ਇੰਡੀਆ ਆ, ਪੰਜਾਬੀ ਵਾਲਾ ਲਿਵਿੰਗ ਇੰਡੀਆ, ਔਰ ਮੈਨੂੰ ਵੀ ਕਿਸੇ ਨੇ ਭੇਜੀ ਔਰ ਪੂਰੀ ਸੋਸ਼ਲ ਮੀਡੀਆ ਫੇਸਬੁੱਕ ਤੇ ਅੱਜ ਅੱਜ ਕੱਲ ਰਾਤ ਦੀ ਖਬਰ ਉਹੀ ਚੱਲ ਰਹੀ ਹੈ। ਅਸੀਂ ਇੰਨੇ ਵੱਡੇ ਨਹੀਂ ਸੀ, ਅਸੀਂ ਇੰਨੇ ਤਕੜੇ ਵੀ ਨਹੀਂ ਸੀ ਕਿ ਸਰਕਾਰ ਨਾਲ ਟੱਕਰ ਲੈ ਸਕਦੇ। ਔਰ ਸਭ ਤੋਂ ਆਖਰ 'ਚ ਮੇਰੀ ਟਿਕਟ ਡਿਕਲੇਅਰ ਹੋਈ ਸੀ, ਸਿਰਫ ਵੀਹ ਦਿਨ ਦੀ ਕੰਪੇਨ ਸੀ ਔਰ ਸਾਡੇ ਕੋਲ ਤਾਂ ਸਾਧਨ ਵੀ ਕੋਈ ਨਹੀਂ ਸੀ, ਸਾਡੇ ਕੋਲ ਤਾਂ ਦੁੱਕੀਆਂ ਦੁਆਨੀਆਂ ਚੁਆਨੀਆਂ ਵੀ ਕੱਖ ਨਹੀਂ ਸੀ, ਲੇਕਿਨ ਲੋਕ ਇੱਦਾਂ ਖੜੇ ਹੋਏ, ਮੁਲਾਜ਼ਮ ਇੱਦਾਂ ਖੜੇ ਹੋਏ, ਉਹਨਾਂ ਨੇ ਇਸ ਅੰਦੋਲਨ ਨੂੰ, ਇਸ ਲਹਿਰ ਨੂੰ ਜਿਹੜੀ ਬਹੁਤ ਤਕੜਾ ਲਾਰ ਦਿੱਤਾ। ਪਿੰਡ ਪਿੰਡ, ਗਲੀ ਗਲੀ ਅੱਜ ਤਿੰਨ ਲਹਿਰਾਂ ਚੱਲ ਰਹੀਆਂ, ਤਿੰਨ ਲਹਿਰਾਂ। ਪਹਿਲੀ ਲਹਿਰ ਚੱਲ ਰਹੀ ਆ ਕਿ ਇਸ ਇਲਾਕੇ ਦੇ ਵਿੱਚ ਇਸ ਇਲਾਕੇ ਦਾ ਇੱਕੋ ਹੀ ਇੱਕ ਉਮੀਦਵਾਰ ਖੜਾ ਹੋਇਆ, ਬਾਕੀ ਸਾਰੇ ਬਾਹਰੀ ਆ। ਪਿਛਲੀ ਵਾਰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਹਾਥੀ ਨੂੰ ਇਸ ਪਿੰਡ ਦੇ ਇਸ ਪਿੰਡ ਦੇ ਵਸਨੀਕ, ਇਸ ਪਿੰਡ ਦੀ ਮਿੱਟੀ ਚੋਂ ਜੰਮੇ ਸਾਹਿਬ ਕਾਂਸ਼ੀ ਰਾਮ ਜੀ ਦੀ ਪਾਰਟੀ ਨੂੰ ਇੱਕ ਲੱਖ ਛਿਆਲੀ ਹਜ਼ਾਰ ਵੋਟ ਪਈ ਸੀ। ਔਰ ਇੱਕ ਲੱਖ ਛਿਆਲੀ ਹਜ਼ਾਰ ਚ ਜੇ ਇੱਕ ਲੱਖ ਵੋਟ ਹੋਰ ਜੁੜ ਜਾਏ ਤਾਂ ਇੱਥੋਂ ਦਾ ਮੈਂਬਰ ਪਾਰਲੀਮੈਂਟ ਜਿੱਤ ਸਕਦਾ ਆ ਔਰ Khawaspur ਪਿੰਡ ਦੀ ਧੰਨ ਧੰਨ ਹੋ ਸਕਦੀ। ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ, ਪੂਰਾ ਦੇਸ਼ ਹੀ ਨਹੀਂ, ਪੂਰੇ ਸੰਸਾਰ 'ਚ ਕਿ ਵਾਹ ਵੀ ਵਾਹ, ਐਤਕੀ Khawaspur ਵਾਲਿਆਂ ਨੇ ਇਸ ਅਨੰਦਪੁਰ ਸਾਹਿਬ ਲੋਕ ਸਭਾ ਸਾਹਿਬ ਕਾਂਸ਼ੀ ਰਾਮ ਦਾ ਪਿੰਡ ਪੈਂਦਾ, ਇਹ ਜਿੱਤੇ ਹੈ ਔਰ ਇਹ ਲਹਿਰ ਚੱਲ ਰਹੀ ਆ। ਮੈਂ ਐਡਵਾਂਸ ਤੁਹਾਨੂੰ ਭਵਿੱਖਬਾਣੀ ਦੇ ਕੇ ਚੱਲਾ ਆ। ਐਡਵਾਂਸ ਕਿਉਂ ਦੇ ਕੇ ਚੱਲਾਂ? ਪਹਿਲੀ ਲਹਿਰ ਚੱਲ ਰਹੀ ਆ। ਕਾਂਗਰਸ ਨੇ ਉਮੀਦਵਾਰ ਦਿੱਤਾ, ਸੰਗਰੂਰ ਤੋਂ ਲਿਆ ਕੇ ਸਿੰਗਲਾ ਦਿੱਤਾ। ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਜਿਹੜਾ ਵੀਹ ਸੌ ਵੀਹ ਤੱਕ ਭਾਰਤੀ ਜਨਤਾ ਪਾਰਟੀ ਦਾ ਐਕਟਿਵ ਆਗੂ ਰਿਹਾ, ਉਹਦੇ ਖੂਨ ਦੇ ਵਿੱਚ ਭਾਜਪਾ ਆ, ਉਹਦੇ ਪਿਓ ਦੇ ਖੂਨ 'ਚ ਭਾਜਪਾ ਆ, ਉਹਦੇ ਦਾਦੇ ਦੇ ਖੂਨ 'ਚ ਆਰਐਸਐਸ ਹੈ। ਜਦੋਂ ਖਡੂਰ ਸਾਹਿਬ ਛੱਡ ਕੇ ਉਹ ਗਵਾਲੀਅਰ ਗਏ ਤਾਂ ਉਸ ਗਵਾਲੀਅਰ ਦੇ ਕਲਚਰ ਦੇ ਵਿੱਚ, ਉਸ ਮੱਧ ਪ੍ਰਦੇਸ਼ ਦੇ ਕਲਚਰ 'ਚ, ਜਿੱਥੇ ਜਿੱਥੇ ਪੂਰੇ ਦਾ ਪੂਰਾ ਭਗਵਾਵਾਦ ਹੈ, ਉਹ ਟੱਬਰ, ਉਸ ਟੱਬਰ ਇਸ ਖੂਨ 'ਚ ਰਮਿਆ ਹੋਇਆ ਟੱਬਰ ਹੈ। ਝਾੜੂ ਨੂੰ ਵੋਟ ਪਾਉਣੀ, ਉਹ ਮੱਧ ਪ੍ਰਦੇਸ਼ ਜਾ ਕੇ ਡਿੱਗਣੀ ਹੈ। ਮਾਲਵਿੰਦਰ ਮੱਧ ਪ੍ਰਦੇਸ਼ ਤੋਂ ਆਇਆ, ਅਕਾਲੀ ਦਲ ਦਾ ਪ੍ਰੇਮ ਸਿੰਘ ਚੰਦੂਮਾਜਰਾ ਪਟਿਆਲੇ ਤੋਂ ਆਇਆ, ਔਰ ਜਿੰਨੇ ਪਿਛਲੇ ਉਮੀਦਵਾਰ ਜਿੱਤੇ ਵੀਹ ਸਾਲਾਂ 'ਚ ਇਸ ਲੋਕ ਸਭਾ ਤੋਂ ਬਾਹਰ ਹੀ ਜਿੱਤੇ ਆ। ਉਹਦਾ ਨੁਕਸਾਨ ਕੀ ਹੋਇਆ? ਪਹਿਲਾ ਨੁਕਸਾਨ ਸੌ ਕਰੋੜ ਦਾ ਡਾਕਾ ਵੱਜਿਆ ਇੱਥੇ ਇਸ ਲੋਕ ਸਭਾ ਦੇ ਵਿੱਚ, ਸੌ ਕਰੋੜ ਦਾ ਡਾਕਾ ਵੱਜਿਆ। ਦੋ ਹਜ਼ਾਰ ਚਾਰ ਵਿੱਚ ਅਕਾਲੀ ਭਾਜਪਾ ਦਾ ਅਵਿਨਾਸ਼ ਰਾਏ ਖੰਨਾ ਜਿੱਤਿਆ, ਪੱਚੀ ਕਰੋੜ ਦਾ ਡਿਵੈਲਪਮੈਂਟ ਫੰਡ ਮਿਲਦਾ, ਸਭ ਹੁਸ਼ਿਆਰਪੁਰ ਚਲਾ ਗਿਆ। ਅਗਲੇ ਦੋ ਹਜ਼ਾਰ ਨੌਂ ਕਾਂਗਰਸ ਨੇ ਲੁਧਿਆਣੇ ਤੋਂ ਲਿਆ ਕੇ ਰਵਨੀਤ ਬਿੱਟੂ ਜਿਤਾਇਆ, ਉਹਨੇ ਸਾਰਾ ਹੀ ਪੱਚੀ ਕਰੋੜ ਦਾ ਫੰਡ ਪੰਜ ਸਾਲਾਂ ਦਾ ਲੁਧਿਆਣੇ ਲਾਇਆ ਔਰ ਇਲਾਕਾ ਫਿਰ ਵਿਕਾਸ ਤੋਂ ਵਾਂਝਾ ਰਹਿ ਗਿਆ। ਅਗਲੀ ਵਾਰੀ ਪਟਿਆਲੇ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਲਿਆਂਦਾ, ਅਕਾਲੀ ਭਾਜਪਾ ਨੇ ਉਹ ਜਿਤਾਇਆ, ਉਹਨੇ ਸਾਰਾ ਹੀ ਫੰਡ ਆਪਣਾ ਪੱਚੀ ਕਰੋੜ ਸਨੌਰ ਤੇ ਘਨੌਰ ਲਾਇਆ ਔਰ ਅਗਲੀ ਵਾਰੀ ਫੇਰ ਇੱਥੇ ਖੜਾ ਹੋ ਗਿਆ। ਲੋਕਾਂ ਨੇ ਕਿਹਾ ਇੱਕ ਵਾਰੀ ਗਲਤੀ ਕਰਨੀ, ਦੂਜੀ ਵਾਰੀ ਥੋੜੇ ਕਰਨੀ, ਹਰਾਤਾ ਉੱਨੀ ਚ ਹਰਾਤਾ। ਲੇਕਿਨ ਦੂਜੀ ਗਲਤੀ ਫੇਰ ਹੋ ਗਈ ਕਿ ਇੱਕ ਨੂੰ ਹਰਾਉਣ ਲਈ ਦੂਜਾ ਬਾਹਰੀ ਚੁਣ ਲਿਆ। ਲੁਧਿਆਣੇ ਤੋਂ ਆਇਆ, ਮਨੀਸ਼ ਤਿਵਾੜੀ ਚੁਣ ਲਿਆ। ਮਨੀਸ਼ ਤਿਵਾੜੀ ਨੇ ਪੱਚੀ ਕਰੋੜ ਦਾ ਪੱਚੀ ਕਰੋੜ ਲੁਧਿਆਣੇ, ਚੰਡੀਗੜ੍ਹ ਦੀਆਂ ਸੁਖਨਾ ਝੀਲਾਂ ਤੇ ਲਾਇਆ। ਆ ਹੁਣ ਚੋਣ ਲੜਨ ਦੇ ਲਈ ਚੰਡੀਗੜ੍ਹ ਚਲਾ ਗਿਆ ਔਰ ਇੱਥੋਂ ਦੇ ਲੋਕਾਂ ਨੂੰ ਸੀਟੀਆਂ ਮਾਰਨ ਲੱਗਿਆ ਨੇੜਲਿਆਂ ਨੂੰ, ਆ ਜਾਓ ਚੰਡੀਗੜ੍ਹ ਝੀਲ ਦੀ ਕਰਾਵਾਂ ਸੈਰ, ਆ ਜਾਓ ਆ ਕੇ ਮੇਰੇ ਨਾਲ ਕੰਮ ਕਰਾ ਜਾਓ। ਇਹ ਵੀਹ ਸਾਲਾਂ ਚ ਸੌ ਕਰੋੜ ਦਾ ਡਾਕਾ ਪਿਆ। ਹੁਣ ਉਹਦਾ ਨੁਕਸਾਨ ਕਿਆ ਹੋਇਆ? ਨੰਬਰ ਇੱਕ, ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣੀ ਨਾ, ਆ ਇੱਕ ਬਣੀ ਹੈ ਨਾ, ਤੇ ਜਿਹੜੀਆਂ ਬਾਕੀ ਚਾਰ ਆਉਂਦੀਆਂ, ਨੰਗਲ ਤੋਂ ਅਨੰਦਪੁਰ ਸਾਹਿਬ ਇੱਕ, ਜਿੰਨਾ ਹਿਮਾਚਲ ਦਾ ਸਿੱਖ ਸਮਾਜ ਹੈ ਇਸੇ ਸੜਕ ਤੋਂ ਆਉਂਦਾ ਨਾ। ਦੂਜਾ ਗੜ੍ਹਸ਼ੰਕਰ, ਝੱਜ ਚੌਕ, ਸੰਗਤਪੁਰ ਪਿੰਡ ਦਾ ਪੁਲ ਤੇ ਅਨੰਦਪੁਰ ਸਾਹਿਬ, ਇਹ ਬਣੀ? ਇਹ ਵੀ ਨਹੀਂ ਬਣੀ। ਉੱਥੇ ਲੋਕ ਤੇ ਸੰਗਤਾਂ ਇਕੱਠੇ ਹੋ ਕੇ ਕਾਰ ਸੇਵਾ ਕਰ ਰਹੀਆਂ ਪਿਛਲੇ ਛੇ ਮਹੀਨਿਆਂ ਤੋਂ। ਜਾਓ ਜਾ ਕੇ ਮੋਟਰਸਾਈਕਲ ਜਾ ਕੇ ਚੈੱਕ ਕਰਿਓ। ਔਰ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਨਹੀਂ ਬਣੀ, ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣੀ। ਰੋਪੜ, ਨੂਰਪੁਰ ਬੇਦੀ, ਝੱਜ ਚੌਕ ਤੇ ਅਨੰਦਪੁਰ ਸਾਹਿਬ, ਉਹ ਪੰਥ ਦੇ ਠੇਕੇਦਾਰਾਂ ਦੀਆਂ ਸਰਕਾਰਾਂ ਰਹੀਆਂ ਤੇ ਪੰਥ ਦੇ ਪਿਤਾ ਦੀ ਘਰ ਦਰ ਨੂੰ ਜਾਂਦੀ ਸੜਕ ਵੀ ਬਣਾ ਨਾ ਸਕੇ। ਤਿੰਨ ਤਖਤ ਹੈ ਪੰਜਾਬ 'ਚ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਕੇਸਗੜ੍ਹ ਸਾਹਿਬ। ਤਿੰਨੇ ਹੀ ਤਖਤਾਂ ਨੂੰ ਸੜਕਾਂ ਨਹੀਂ ਜੁੜਦੀਆਂ, ਚਾਰ ਮਾਰਗੇ ਤਿੰਨਾਂ ਨੂੰ ਜੁੜਦੀਆਂ ਨਹੀਂ। ਗੁਰੂ ਰਵਿਦਾਸ ਦੇ ਦਰ ਨੂੰ ਜਾਂਦੀ ਸੜਕ, ਇੱਥੇ ਤਾਂ ਇੱਕ ਚੌੜੀ ਹੈਗੀ ਹੈ ਨਾ, ਉੱਥੇ ਦੀਆਂ ਤਾਂ ਸਾਰੀਆਂ ਹੀ ਛੋਟੀਆਂ ਛੋਟੀਆਂ, ਸਾਰੀਆਂ ਟੋਏ ਟਿੱਬੇ ਵਾਲੀਆਂ ਏਦਾਂ। ਔਰ ਕਦੇ ਟਰੱਕ ਪਲਟਦਾ, ਕਦੇ ਟਰਾਲੀ, ਹਰ ਸਾਲ ਪਲਟਦੇ ਆ। ਇਸ ਸਾਲ ਪੰਦਰਾਂ ਰਵਿਦਾਸੀਏ ਮਰੇ, ਪਿਛਲੇ ਸਾਲ ਅਠਾਰਾਂ ਰਵਿਦਾਸੀਏ ਮਰੇ, ਚਾਰ ਤਾਂ ਮੇਰੇ ਬਲਾਚੌਰ ਦੇ ਸੀਗੇ ਪਰਾਗਪੁਰ ਪਿੰਡ ਦੇ। ਔਰ ਸਰਕਾਰ ਦੁੱਕੀ ਦੇਣ ਨਹੀਂ ਆਈ ਜਦੋਂ ਗਰੀਬ ਮਰਦਾ, ਦੁੱਕੀ ਦੇਣ ਨਹੀਂ ਆਈ। ਔਰ ਇਹ ਪਹਿਲਾ ਨੁਕਸਾਨ ਹੈ। ਇਹ ਨੁਕਸਾਨ ਤੁਸੀਂ ਕਿੱਦਾਂ ਗਿਣਿਆ? ਸੜਕ ਨਹੀਂ ਬਣੀ, ਸਾਨੂੰ ਕਿਆ ਨੁਕਸਾਨ? ਬਾਣੀ ਕਹਿੰਦੀ ਹੈ, ਜਨਮੀ ਜਨੇ ਤੇ ਭਗਤ ਜਨ ਕੈ ਦਾਤਾ ਕੈ।
ਸੂਰ ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਕੋ ਅਬਿਨੂ। ਬਾਣੀ ਅੱਗੇ ਕਹਿੰਦੀ ਭਗਤ ਦਾਤੇ ਸੂਰਮੇ ਕਿੱਦਾਂ ਬਣਨਾ ਲੋਕਾਂ ਨੇ, ਧੀਆਂ ਪੁੱਤਾਂ ਆਉਣ ਵਾਲੀਆਂ ਨਸਲਾਂ। ਤੁਸੀਂ ਲੜਾਈ ਲੜਦੇ ਨਾ ਪ੍ਰਧਾਨ ਜੀ ਨਸਲਾਂ ਤੇ ਫਸਲਾਂ ਦੀ, ਤੇ ਨਸਲਾਂ ਨੇ ਤਿਆਰ ਕਿੱਦਾਂ ਹੋਣਾ ਈ? ਨਸਲਾਂ ਦੇ ਤਿਆਰ ਦਾ ਮਤਲਬ ਹੈ ਭਗਤ ਦਾਤੇ ਸੂਰਮੇ, ਤੇ ਹੋਣੇ ਕਿੱਦਾਂ ਈ? ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਤੇ ਬਵਾਣੀਆਂ ਕਹਾਣੀਆਂ ਜਿੱਥੋਂ ਜੰਮਦੀਆਂ ਉੱਥੇ ਨੂੰ ਤਾਂ ਸੜਕਾਂ ਵੀ ਜਾਂਦੀਆਂ ਨਹੀਂ ਬਈ। ਲੇਕਿਨ ਚੰਡੀਗੜ੍ਹ ਨੂੰ ਸੜਕਾਂ ਚਕਾ ਚੱਕ ਜਾਂਦੀਆਂ, ਸ਼ਿਮਲੇ ਨੂੰ ਸੜਕਾਂ ਚਕਾ ਚੱਕ ਜਾਂਦੀਆਂ, ਮਨਾਲੀ ਨੂੰ ਸੜਕਾਂ ਚਕਾ ਚੱਕ ਜਾਂਦੀਆਂ। ਜਿੱਥੇ ਪਿਕਨਿਕ ਜਾਂਦੇ, ਮੌਜ ਮੇਲਾ ਜਾਂਦੇ, ਲੁੱਚਪੁਣਾ ਕਰਨ ਜਾਂਦੇ, ਉੱਥੋਂ ਦੀਆਂ ਸੜਕਾਂ ਚਕਾ ਚੱਕ ਹੈ। ਜਿੱਥੋਂ ਆਉਣੇ ਵਾਲੀਆਂ ਨਸਲਾਂ ਨੇ ਤਿਆਰ ਹੋਣਾ, ਭਗਤ ਦਾਤੇ ਸੂਰਮੇ ਬਣਨਾ। ਹੁਣ ਦੱਸੋ ਨੁਕਸਾਨ ਹੋਇਆ ਕਿ ਨਹੀਂ ਹੋਇਆ? ਹੁਣ ਪਤਾ ਲੱਗਦਾ ਚਿੱਟਾ ਕਿਉਂ ਫੈਲ ਰਿਹਾ, ਹੁਣ ਪਤਾ ਲੱਗਦਾ ਡੋਡੇ ਫੀਮ ਕਿਉਂ ਨਹੀਂ ਖਤਮ ਹੁੰਦੇ, ਹੁਣ ਪਤਾ ਲੱਗਦਾ ਗਲੀ ਗਲੀ ਠੇਕੇ ਕਿਉਂ ਕਰ ਰਹੇ? ਕਿਉਂਕਿ ਜਿੱਥੋਂ ਬਵਾਣੀਆਂ ਕਹਾਣੀਆਂ ਪੁੱਤ ਸਪੁੱਤਰ ਕਰਦੀਆਂ, ਉਹ ਬਵਾਣੀਆਂ ਕਹਾਣੀਆਂ ਦੇ ਦਰਾਂ ਦੀਆਂ ਸੜਕਾਂ ਵੀ ਠੀਕ ਨਹੀਂ। ਨਾ ਗੁਰੂ ਰਵਿਦਾਸ ਦੇ ਦਰ ਦੀ ਸੜਕ ਬਣੀ, ਨਾ ਦਸ਼ਮੇਸ਼ ਪਿਤਾ ਦੇ ਦਰ ਦੀ ਸੜਕ ਬਣੀ। ਆਹ ਚਾਰ ਜ਼ਿਲ੍ਹੇ ਆ, ਇੱਕ ਵੀ ਮੈਡੀਕਲ ਕਾਲਜ ਨਹੀਂ। ਪੀਜੀਆਈ ਜਾਂਦੇ ਆ ਧੱਕੇ ਤੇ ਧੱਕਾ, ਖਿੜਕੀ ਨਹੀਂ ਲੱਭਦੀ ਕਿੱਥੋਂ ਟੈਸਟ ਹੋਣੇ, ਕਿੱਥੇ ਡਾਕਟਰ ਬੈਠਾ, ਕਿਤੋਂ ਦਸ ਰੁਪਏ ਦੀ ਪਰਚੀ। ਨਵੀਂ ਓਪੀਡੀ ਜਾਣਾ, ਪੁਰਾਣੀ ਜਾਣਾ, ਓਲਡ ਜਾਣਾ, ਨਹਿਰੂ ਜਾਣਾ, ਬੰਦੇ ਨੂੰ ਬਾਂਦਰ ਬਣਾ ਦਿੰਦੇ ਆ ਇਹ, ਬੰਦੇ ਨੂੰ ਬਾਂਦਰ ਬਣਾ ਦਿੰਦੇ ਆ। ਫਿਰ ਤਰੀਕ ਪੈਂਦੀ ਆ ਟੈਸਟਾਂ ਦੀ, ਐਕਸਰੇ ਦੀ, ਸੀਟੀ ਦੀ, ਐਮ ਆਰ ਆਈ ਦੀ, ਤਰੀਕ ਬੇ ਤਰੀਕ। ਹੈਨੀਆਂ ਤਰੀਕਾਂ ਦਾ ਸੰਨੀ ਦਿਓਲ ਨਹੀਂ ਪਾਉਂਦਾ ਦਾਮਣੀ ਫਿਲਮ, ਹੈਨੀਆਂ ਤਰੀਕਾਂ ਦਾ ਜੱਜ ਨਹੀਂ ਪਾਉਂਦਾ ਤੇਈ ਚੌਵੀ ਦੇ ਕੇਸ ਜਿੰਨੀਆਂ ਪੀਜੀਆਈ ਦੇ ਡਾਕਟਰ ਪਾਉਂਦੇ ਆ। ਤੇ ਸਾਡਾ ਇਲਾਕਾ ਅੱਧਾ ਮਰ ਜਾਂਦਾ ਇਲਾਜ ਦੇ ਦੇਖੋ, ਤੇ ਡਾਕਟਰ ਤਾਂ ਚੁੱਪ ਕਰਕੇ ਲਿਖ ਹੀ ਦਿੰਦਾ ਰੈਫਰ ਟੂ ਪੀਜੀਆਈ। ਤੇ ਉੱਥੇ ਕਿਹੜੀ ਮਾਸੀ ਬੈਠੀ ਸਾਡੀ ਬਾਂਹ ਫੜਨੇ ਨੂੰ ਬਈ? ਉੱਥੇ ਪਤਾ ਲੱਗਦਾ ਜਾ ਕੇ ਕਿਹੜੀ ਮਾਂ ਨੂੰ ਮਾਸੀ ਆਖੀ। ਇੱਥੇ ਸਾਰੇ ਪ੍ਰਧਾਨ ਪੰਜਾਬ ਦੇ ਛੋਟੇ ਹੋ ਜਾਂਦੇ ਪੀਜੀਆਈ ਜਾ ਕੇ, ਬਾਂਹ ਨਹੀਂ ਫੜਾਉਂਦਾ ਕੋਈ। ਤੇ ਗਰੀਬ ਦਾ ਜਦੋਂ ਪ੍ਰਧਾਨਾਂ ਨੂੰ ਬਾਂਹ ਨਹੀਂ ਉੱਤੇ ਕੋਈ ਫੜਾਉਣੇ, ਆਮ ਲੋਕਾਂ ਦਾ ਕੀ ਹਾਲ ਹੈ? ਇਹ ਕਿਹਨੇ ਬਣਾਉਣੇ ਸੀ ਪੀਜੀਆਈ? ਇਹ ਚਾਰ ਜ਼ਿਲ੍ਹਿਆਂ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ। ਜਿੱਥੋਂ ਚੰਦੂ ਮਾਜਰਾ ਆਇਆ ਦੋ ਕਾਲਜ ਪਟਿਆਲੇ, ਜਿੱਥੇ ਮਨੀਸ਼ ਤਿਵਾੜੀ ਗਿਆ ਉੱਥੇ ਦੋ ਤਿੰਨ ਕਾਲਜ, ਬੱਤੀ ਵਾਲਾ ਸੋਲਾਂ ਵਾਲਾ ਪੀਜੀਆਈ। ਜਿੱਥੋਂ ਬਿੱਟੂ ਆਇਆ ਲੁਧਿਆਣੇ ਉੱਥੇ ਦੋ ਕਾਲਜ, ਸੀਐਮਸੀ ਡੀਐਮਸੀ। ਤੇ ਤੁਸੀਂ ਚਾਰਾਂ ਜ਼ਿਲ੍ਹਿਆਂ ਵਾਲੇ ਨੇ ਕਿਹਾ ਰੱਬ ਦੇ ਮਾਂ ਮਾਰੇ ਆ, ਮਾਰੇ ਆ ਤੁਸੀਂ, ਤੁਸੀਂ ਆਪ ਮਾਰੇ ਆ, ਰੱਬ ਨੇ ਨਹੀਂ ਮਾਰੇ, ਤੁਸੀਂ ਬਾਹਰੀ ਉਮੀਦਵਾਰ ਚੁਣੇ ਆ। ਸੌ ਕਰੋੜ ਦਾ ਡਾਕਾ ਪੈ ਗਿਆ ਜੀ, ਤੁਹਾਡੇ ਹਿੱਸੇ ਦੇ ਮੈਡੀਕਲ ਕਾਲਜ ਲੁੱਟੇ ਗਏ। ਨਰੇਗਾ ਮਜ਼ਦੂਰ ਪਿੰਡ ਪਿੰਡ ਬੈਠਾ ਹੈ, ਸੌ ਦਿਨਾਂ ਦੀ ਦਿਹਾੜੀ ਪਿਛਲੇ ਵੀਹ ਸਾਲਾਂ ਤੋਂ ਸਿਰਫ ਢਾਈ ਸੌ ਤਿੰਨ ਸੌ ਦਿਹਾੜੀ ਪਿਛਲੇ ਵੀਹ ਸਾਲਾਂ ਤੋਂ, ਕਿਹੜਾ ਗੁਜ਼ਾਰਾ ਹੁੰਦਾ ਬਈ? ਕੇਂਦਰ ਦੀ ਸਕੀਮ ਹੈ, ਪੰਜ ਸੌ ਸੱਤ ਸੌ ਕਿਹਨ ਕਰਾਣੀ, ਪੰਜ ਸੌ ਸੱਤ ਸੌ ਕਿਹਨ ਕਰਾਣੀ? ਸੌ ਦਿਨਾਂ ਦਾ ਰੁਜ਼ਗਾਰ ਤਿੰਨ ਸੌ ਪੈਂਹਠ ਦਿਨ ਦਾ ਕਿਹਨ ਕਰਾਉਣਾ? ਵੀ ਸੌ ਦਿਨ ਤੇ ਆਟਾ ਮਿਲ ਗਿਆ, ਦੋ ਸੌ ਪੈਂਹਠ ਦਿਨ ਛਾਣ ਬੂਰਾ ਖਾਣਾ ਹੈ। ਹੁਣ ਤੇ ਹੁਣ ਤੇ ਛਾਣਨੀਆਂ ਚੋਂ ਛਾਣ ਬੂਰਾ ਵੀ ਨਿਕਲਦਾ ਨਹੀਂ, ਚੱਕੀਆਂ ਬੜੀਆਂ ਟੈਕਨੋਲੋਜੀ ਵਾਲੀਆਂ ਆ ਗਈਆਂ, ਛਾਣ ਬੂਰਾ ਰਹਿਣੇ ਨਹੀਂ ਦਿੰਦੀਆਂ। ਮਜ਼ਦੂਰ ਦੀ ਗੱਲ ਕਿਹਨ ਕਰਨੀ ਹੈ? ਮਜ਼ਦੂਰ ਤੇ ਲਾਤਾ ਕੈਮਰਾ, ਕਿ ਕਰਮੀ ਕਿੱਥੇ ਬੈਠੀ ਆ ਖੁਰਪਾ ਲੈ ਕੇ, ਧਰਮੀ ਕਿੱਥੇ ਬੈਠੀ ਆ ਟੋਕਰਾ ਲੈ ਕੇ, ਕੇਵਲ ਕਿੱਥੇ ਬੈਠਾ ਛਾਵੇਂ। ਮਜ਼ਦੂਰ ਨੂੰ ਕਿਹਾ ਜਾਂਦਾ ਇੱਥੇ ਬੈਠ ਧੁੱਪੇ, ਡੰਡਾ ਚੜਦਾ ਸਰਪੰਚ ਦੇ ਉੱਪਰੋਂ ਤੇ ਸਰਪੰਚ ਵਿਚਾਰਾ ਗਰੀਬਾਂ ਨੂੰ, ਉਹ ਉਹਦੀ ਡਿਊਟੀ ਹੈ। ਤੇ ਕੈਮਰਾ ਕੈਮਰਾ ਲੱਗ ਹਲਾਓ ਹਾਜ਼ਰੀ, ਤੁਹਾਡੇ ਵੀ ਲੱਗਦੀ ਹੋਣੀ ਪਿੰਡ 'ਚ ਹਾਜ਼ਰੀ, ਬੋਲੋ ਲਾਣੀ ਪੈਂਦੀ ਆ ਕਿ ਸਰਕਾਰ ਲਵਾਉਂਦੀ ਆ? ਬਈ ਚੰਦੂ ਮਾਜਰੇ ਤੇ ਕੋਈ ਕੈਮਰਾ ਨਹੀਂ, ਸਿੰਗਲੇ ਤੇ ਕੋਈ ਕੈਮਰਾ ਨਹੀਂ, ਮਾਲਵਿੰਦਰ ਕੰਗ ਤੇ ਕੋਈ ਕੈਮਰਾ ਨਹੀਂ, ਤੇ ਮਜ਼ਦੂਰ ਤੇ ਕਿਉਂ ਕੈਮਰਾ ਬਈ? ਤੇ ਮਜ਼ਦੂਰ ਦੀ ਆਵਾਜ਼ ਦਿੱਲੀ ਦਰਬਾਰ 'ਚ ਕਿਹਨ ਚੁੱਕਣੀ ਆ? ਕੋਈ ਮਜ਼ਦੂਰ ਦਾ ਪੁੱਤ ਚੱਕੇਗਾ। ਖੜਾ ਤੁਹਾਡੇ 'ਚ ਦਸ਼ਮੇਸ਼ ਪਿਤਾ ਦਾ ਗਰੀਬ ਸਿੰਘ।
ਜਸਵੀਰ ਸਿੰਘ ਗੜੀ ਸੰਘਰਸ਼ ਕਰੋ, ਜਸਵੀਰ ਸਿੰਘ ਗੜੀ ਸੰਘਰਸ਼ ਕਰੋ,
ਭੱਠੇ ਤੇ ਮਜ਼ਦੂਰੀ ਕਰਨ ਵਾਲੇ ਮਜ਼ਦੂਰ ਸਰਦਾਰ ਮੋਹਨ ਸਿੰਘ ਬੰਗੜ ਦਾ ਮੁੰਡਾ ਖੜਾ ਹੀ ਤੁਹਾਡੇ 'ਚ। ਆ ਰੋਪੜ ਵਿਆਹ ਆ, ਗਵਰਨਮੈਂਟ ਕਾਲਜ ਰੋਪੜ ਪੜ੍ਹਿਆ ਏ, ਗਵਰਨਮੈਂਟ ਕਾਲਜ ਰੋਪੜ ਦੇ ਹੋਸਟਲ 'ਚ ਕਮਰਾ ਨੰਬਰ ਤੇਰਾਂ ਵਿੱਚ ਰਹਿੰਦਾ ਰਿਹਾ ਦੋ ਸਾਲ, B S C first year second year. ਆ ਬੱਚੇ ਜਿਹਨੂੰ ਅੰਬੇਡਕਰ ਚੌਕ ਕਹਿੰਦੇ, ਬਚਤ ਚੌਕ ਸੀ ਇਹਦਾ ਨਾਂ ਪਹਿਲਾਂ, ਤੇ ਕੋਲ ਲਾਇਬ੍ਰੇਰੀ ਖੂੰਜੇ ਤੇ ਜ਼ਿਲ੍ਹਾ ਲਾਇਬ੍ਰੇਰੀ, ਤੇ ਦੋ ਸਾਲ ਕਿਤਾਬਾਂ ਫੂਕ ਛਾਣੀਆਂ ਨੇ ਉੱਥੋਂ ਦੀਆਂ। ਤੇ ਤੁਹਾਡੇ ਇਲਾਕੇ ਦਾ ਆ, ਤੁਹਾਡਾ ਖੂਨ ਹੈ, ਤੁਹਾਡਾ ਫੈਸਲਾ ਤੁਸੀਂ ਕਰਨਾ ਆ। ਹੁਣ ਵੀ ਡਾਕਾ ਮਾਰਨ ਵਾਲੇ ਪ੍ਰੇਮ ਚੋਪੜੇ ਸਿਰ ਤੇ ਬਿਠਾਉਣੇ ਆ? ਹੈ ਡਾਕਾ ਤਾਂ ਪ੍ਰੇਮ ਚੋਪੜਾ ਨਹੀਂ ਹਿੰਦੀ ਫਿਲਮਾਂ 'ਚ ਮਾਰਦਾ ਸੀ ਜਿੰਨਾ ਇਹ ਮਾਰਦਾ। ਜਿਹੜਾ ਆਇਆ ਡਾਕਾ ਮਾਰਨ ਆਇਆ, ਕਿਸੇ ਨੇ ਗੱਲ ਵੀ ਕੀਤੀ ਦਿੱਲੀ ਜਾ ਕੇ? ਚਲੋ ਬਿੱਟੂ ਦੀ ਕੋਈ ਗੱਲ ਸੁਣਾਓ, ਸੁਣਾਓ ਬਿੱਟੂ ਦੀ ਕੋਈ ਗੱਲ ਕਿ ਪਾਰਲੀਮੈਂਟ ਸਾਡੇ ਹੱਕ ਲਈ ਬੋਲਿਆ। ਗਿਣਾਓ ਕੋਈ ਚੰਦੂ ਮਾਜਰੇ ਦੀ ਗੱਲ ਤੁਹਾਡੇ ਹੱਕ 'ਚ ਬੋਲਿਆ ਪਾਰਲੀਮੈਂਟ ਦੇ ਵਿੱਚ ਰਾਜੇ ਦੇ ਦਰਬਾਰ 'ਚ ਖੜਾ ਹੋ ਕੇ। ਗਿਣਾਓ ਕੋਈ ਮਨੀਸ਼ ਤਿਵਾੜੀ ਦੀ ਗੱਲ ਤੁਹਾਡੇ ਹੱਕ 'ਚ ਬੋਲਿਆ ਹੋਵੇ। ਆ ਕਿਸਾਨ ਭਾਈਚਾਰੇ ਤੋਂ ਪ੍ਰਧਾਨ ਸਾਹਿਬ ਬੈਠੇ ਆ, ਭੈਣ ਕੁਮਾਰੀ ਮਾਇਆਵਤੀ ਕੋਲ ਜਦੋਂ ਤਿੰਨ ਬਿੱਲ ਆਏ ਨਾ ਖੇਤੀ ਦੇ, ਪੰਦਰਾਂ ਮੈਂਬਰ ਪਾਰਲੀਮੈਂਟ ਸੀ ਸਾਡੇ ਕੋਲ, ਦਸ ਲੋਕ ਸਭਾ 'ਚ, ਪੰਜ ਰਾਜ ਸਭਾ 'ਚ। ਇਹ ਤਾਂ ਢਾਈ ਟੋਟਰੂ ਵੀ ਨਹੀਂ ਸੀਗੇ ਅਕਾਲੀ ਦਲ ਵਾਲੇ, ਇਹ ਤਾਂ ਦੋਏ, ਇਹ ਤਾਂ ਦੋਏ ਸੀ ਮੀਆਂ ਬੀਵੀ, ਪਤੀ ਪਤਨੀ, ਦੋ ਦੇ ਮਗਰ ਪੰਦਰਾਂ ਖੜਦੇ ਸੀ ਸਾਡੇ ਆਏ। ਭੈਣ ਮਾਇਆਵਤੀ ਨੇ ਕਿਹਾ ਸੀ ਚਿਹਰਾ ਇਹਨਾਂ ਦਾ ਰੱਖਣਾ ਵਿਰੋਧ ਇਹ ਕਰਨਗੇ, ਤੁਸੀਂ ਮਗਰ ਕਰਕੇ ਆ ਕਰਨਾ। ਪੰਦਰਾਂ ਖੜਦੇ ਰੌਣਕ ਮੇਲਾ ਭਾਜਪਾ ਦੇ ਵਿਰੋਧ ਵਿੱਚ ਬਹੁਜਨ ਸਮਾਜ ਪਾਰਟੀ ਲਵਾਉਂਦੀ ਰਹੀ ਆ। ਅਸੀਂ ਕਿਹੜਾ ਮੁੱਦਾ ਜਿਹੜਾ ਨਾ ਛੋਹਿਆ ਹੋਵੇ? ਯਾਦ ਕਰੋ ਪ੍ਰਧਾਨ ਜੀ ਤੁਹਾਡੇ ਲਈ ਗੱਲ ਇਹ, ਇਕੱਤੀ ਦਸੰਬਰ ਵੀਹ ਸੌ ਵੀਹ, ਇੱਕ ਜਨਵਰੀ ਵੀਹ ਸੌ ਇੱਕੀ, ਕਿਸਾਨ ਸੜਕਾਂ ਤੇ ਸੀ। ਪੂਰੇ ਦੇਸ਼ ਦਾ ਮੀਡੀਆ ਕਹਿ ਰਿਹਾ ਸੀ ਅੱਤਵਾਦੀ ਬੈਠੇ ਆ, ਪੂਰੇ ਦੇਸ਼ ਦਾ ਮੀਡੀਆ ਕਹਿ ਰਿਹਾ ਸੀ ਪਰਜੀਵੀ ਬੈਠੇ ਆ, ਪੂਰੇ ਦੇਸ਼ ਦਾ ਮੀਡੀਆ ਕਹਿ ਰਿਹਾ ਸੀ ਇਹ ਖਾਲਿਸਤਾਨੀ ਬੈਠੇ ਆ, ਪੂਰੇ ਦੇਸ਼ ਦਾ ਮੀਡੀਆ ਕਹਿ ਰਿਹਾ ਸੀ ਇਹ ਬੇਲੜ ਬੈਠੇ ਆ। ਮੈਂ ਕਹਿ ਰਿਹਾ ਸੀ ਪੂਰੇ ਪੰਜਾਬ 'ਚ, ਮੈਂ ਗਲੀ ਗਲੀ ਮੀਟਿੰਗਾਂ ਕਰ ਰਿਹਾ ਸੀ, ਮੈਂ ਕਹਿ ਰਿਹਾ ਸੀ ਕਿਸਾਨ ਅੱਜ ਨਿਮਾਣਾ ਹੋ ਗਿਆ, ਮੈਂ ਕਹਿ ਰਿਹਾ ਸੀ ਲੋਕਾਂ ਨੂੰ, ਅੱਜ ਨਿਆਸਰਾ ਹੋ ਗਿਆ ਕਿਸਾਨ, ਨਿਯੋਟਾ ਹੋ ਗਿਆ ਕਿਸਾਨ, ਨਿਪੱਤਾ ਹੋ ਗਿਆ ਕਿਸਾਨ। ਪੱਤ ਦਾ ਦੇਸ਼ ਦਾ ਮੀਡੀਆ ਲਾ ਰਿਹਾ ਸੀ ਤਾਰ ਤਾਰ ਕਰਕੇ, ਇੱਜ਼ਤ ਲੁੱਟੀ ਜਾ ਰਹੀ ਸੀ ਕਿਸਾਨ ਦੇ। ਅੱਸੀ ਸਾਲ ਦੀ ਮਾਂ ਵੀ ਉੱਥੇ ਸੀ, ਨੌਂ ਸਾਲ ਦਾ ਛੋਟਾ ਬੱਚਾ ਵੀ ਉੱਥੇ ਸੀ, ਨੌਂ ਮਹੀਨਿਆਂ ਦਾ ਜੰਮਿਆ ਵੀ ਉੱਥੇ ਸੀ। ਐਡਾ ਵੱਡਾ ਅੰਦੋਲਨ ਤੇ ਦੇਸ਼ ਦਾ ਮੀਡੀਆ ਉਦਾਂ ਹੀ ਕਿਸਾਨਾਂ ਮਗਰ ਪਿਆ, ਜਿੱਦਾਂ ਅੱਜ ਤੱਕ ਸਾਹਿਬ ਕਾਂਸ਼ੀ ਰਾਮ ਮਗਰ ਪਿਆ ਰਿਹਾ, ਜਿੱਦਾਂ ਅੱਜ ਅੱਜ ਤੱਕ ਬਹੁਜਨ ਸਮਾਜ ਪਾਰਟੀ ਮਗਰ ਪਿਆ ਰਿਹਾ। ਮੈਂ ਆਪਣੇ ਲੋਕਾਂ ਨੂੰ ਕਿਹਾ, ਬਹੁਜਨ ਸਮਾਜ ਪਾਰਟੀ ਕਿਹਨਾਂ ਦੀ ਆ? ਕਹਿੰਦੇ ਨਿਮਾਣਿਆਂ ਦੀ, ਨਿਆਸਰਿਆਂ ਦੀ। ਕਾਂਸ਼ੀ ਰਾਮ ਸਾਹਿਬ ਨੇ ਬਹੁਜਨ ਸਮਾਜ ਪਾਰਟੀ ਕਿਹਨਾਂ ਨੇ ਬਣਾਈ? ਨਿਯੋਟਿਆਂ ਨੇ ਤੇ ਪੱਤਿਆਂ ਨੇ। ਤੇ ਮੈਂ ਪੁੱਛਿਆ ਲੋਕਾਂ ਨੂੰ, ਮੈਂ ਕਿਹਾ ਦੱਸੋ ਫਿਰ ਅੱਜ ਕਿਸਾਨ ਕਿੱਥੇ ਖੜਾ ਆ? ਕਹਿੰਦੇ ਸਾਡੇ ਵਰਗਾ। ਤੇ ਚੱਲੀਏ ਫਿਰ, ਚੱਲੀਏ ਫਿਰ। ਉਸ ਦਿਨ ਮੂਵਮੈਂਟ ਚੱਲ ਰਹੀ ਸੀ, ਕਿਸਾਨ ਇਕੱਲਾ ਹੀ ਆ, ਮਜ਼ਦੂਰ ਇੱਕ ਵੀ ਹੈ ਨਹੀਂ। ਤੇ ਮੈਂ ਟੀਵੀ ਅਖਬਾਰ 'ਚ ਕਿਹਾ, ਮਜ਼ਦੂਰ ਦਾ ਪੁੱਤ ਗੜ੍ਹੀ ਆ ਤੇ ਜਾਏਗਾ, ਪਾਰਟੀ ਲੈ ਕੇ ਜਾਏਗਾ, ਨੀਲਾ ਝੰਡਾ ਹਾਥੀ ਵਾਲਾ ਲੈ ਕੇ ਜਾਏਗਾ। ਮੈਨੂੰ ਕਹਿੰਦੇ ਕਿਸਾਨਾਂ ਨੇ ਵੜਨ ਨਹੀਂ ਦੇਣਾ। ਮੈਂ ਕਿਹਾ ਕਿਸਾਨ ਤਾਂ ਅੱਖ ਨਹੀਂ ਚੱਕ ਕੇ ਦੇਖ ਸਕਦੇ ਮੇਰੇ ਵੱਲ, ਇੰਨੀ ਜੁਰਤ ਨਹੀਂ ਹੈਗੀ। ਮੈਂ ਉਹਨਾਂ ਦੇ ਨਾਲ ਖੜਨ ਚੱਲਾ ਹੀ ਤੇ ਜਾਊਂਗਾ ਤਾਂ ਆਪਣੇ ਝੰਡੇ ਥੱਲੇ ਜਾਊਂਗਾ। ਨਹੀਂ ਸਵੀਕਾਰ ਹੋਇਆ ਮੋੜਦਨ। ਮੈਂ ਐਲਾਨ ਕੀਤਾ ਪੰਜਾਬ 'ਚ ਕਿ ਸ਼ੰਭੂ ਬਾਰਡਰ ਤੇ ਇਕੱਤੀ ਦਸੰਬਰ ਸਵੇਰੇ ਨੌਂ ਵਜੇ ਮਿਲਦੇ ਆ, ਨਵਾਂ ਸਾਲ ਕਿਸਾਨਾਂ ਨਾਲ। ਔਰ ਛੇ ਕਿਲੋਮੀਟਰ ਪ੍ਰਧਾਨ ਜੀ ਕਾਫਲਾ, ਫੇਸਬੁੱਕ ਤੇ ਅੱਜ ਵੀ live ਪਿਆ, ਤਰੀਕਾ ਮੈਂ ਤੁਹਾਨੂੰ ਦੱਸਦੀ ਆ, ਮੇਰੀ ਫੇਸਬੁੱਕ ਤੇ ਜਾ ਕੇ ਕੱਢ ਲਿਓ, ਬੋਲ ਰਿਹਾ live ਚੱਲਦਾ ਆ। ਇਕੱਤੀ ਦਸੰਬਰ ਨੂੰ ਛੇ ਕਿਲੋਮੀਟਰ ਲੰਬਾ ਕਾਫਲਾ, ਸੈਂਕੜੇ ਗੱਡੀਆਂ, ਹਜ਼ਾਰਾਂ ਲੋਕ, ਰਾਤ ਕੱਟੀ ਸਿੰਘੂ ਬਾਰਡਰ ਤੇ। ਅਗਲੇ ਦਿਨ ਅਸੀਂ ਮੋਰਚਾ ਕੱਢਿਆ, ਨੀਲੇ ਝੰਡੇ ਲਹਿ ਲਹਿਰਾਉਂਦੇ, ਔਰ ਉੱਥੇ ਇੱਕ ਜਨਵਰੀ ਨੂੰ ਵੱਡਾ ਰੋਡ ਨਗਰ ਕੀਰਤਨ ਸੀ ਟਰਾਲੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ, ਔਰ ਅਸੀਂ ਮੱਥਾ ਟੇਕਿਆ, ਪਰਿਕਰਮਾ ਕੀਤੀ, ਸ਼ਾਮ ਨੂੰ ਵਾਪਸ ਆਏ। ਅਗਲੇ ਦਿਨ ਖਬਰ ਲੱਗੀ, first political party who join the Singhu border, ਕਿ ਪਹਿਲਾ ਰਾਜਨੀਤਿਕ ਦਲ ਹੈ। ਟਾਈਮਜ਼ ਆਫ ਇੰਡੀਆ ਖੋਲ ਲਿਓ, ਇੰਗਲਿਸ਼ ਟ੍ਰਿਬਿਊਨ ਖੋਲ ਲਿਓ, ਹਿੰਦੁਸਤਾਨ ਟਾਈਮਜ਼ ਖੋਲ ਲਿਓ, ਅੰਗਰੇਜ਼ੀ, ਕਿਉਂਕਿ ਦਿੱਲੀ ਦਾ ਹਿੰਦੀ ਅੰਗਰੇਜ਼ੀ ਮੀਡੀਆ। ਸਾਡੇ ਵਾਲੇ ਤਾਂ ਕਹਿੰਦੇ ਦਲਤ ਹੀ ਆ, ਇਹਨਾਂ ਨੂੰ ਕੀ ਆ। ਉਸ ਦਿਨ ਤੋਂ ਬਾਅਦ ਮੀਡੀਆ ਇਹ ਬੋਲਣਾ ਬੰਦ ਹੋ ਗਿਆ ਕਿ ਕਿਸਾਨਾਂ ਨਾਲ ਮਜ਼ਦੂਰ ਨਹੀਂ ਖੜਾ। ਇਸ ਕਰਕੇ ਮੇਰੀ ਬੇਨਤੀ ਆ, ਪਾਰਟੀ ਨੇ, ਐਮਐਲਏ ਸਾਹਿਬ ਨੇ ਬੜੇ ਵਿਸਥਾਰ ਨਾਲ ਦੱਸਿਆ ਤੁਹਾਨੂੰ, ਐਨਓਸੀ ਦਾ ਮੁੱਦਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਮੁੱਦੇ, ਸੈਂਕੜੇ ਮੁੱਦੇ ਨੇ। ਹੱਲ ਕੌਣ ਕਰਾਊਗਾ? ਚੰਦੂ ਮਾਜਰਾ। ਹੱਲ ਕੌਣ ਕਰਾਏਗਾ? ਪੰਜ ਸੌ ਕਿੱਲੇ ਦਾ ਮਾਲਕ ਚੰਦੂ ਮਾਜਰਾ। ਉਹ ਪੰਥ ਦੇ ਦਰ ਨੂੰ ਜਾਂਦੀਆਂ ਸੜਕਾਂ ਨਾ ਬਣਾ ਸਕਿਆ, ਤੁਹਾਡਾ ਕੀ ਬਣਾਏਗਾ? ਹੱਲ ਕੌਣ ਕਰਾਏਗਾ? ਮਨੀਸ਼ ਤਿਵਾੜੀ, ਸਿੰਗਲਾ, ਬਿੱਟੂ। ਉਹ ਇਹ ਤਾਂ ਪ੍ਰਵਾਸੀ ਪੰਛੀ ਨੇ, ਪ੍ਰਵਾਸ ਕੱਟਣ ਆਏ ਨੇ। ਇੱਕ ਇੱਕ ਨੌਂ ਚ, ਇੱਕ ਚੌਦਾਂ ਚ ਮੁੜ ਗਿਆ, ਇੱਕ ਚੌਵੀ ਚ ਮੁੜ ਗਿਆ, ਤੇ ਸਿੰਗਲਾ ਤਾਂ ਐਤਕੀ ਸਿੰਗਲ ਹੀ ਭੇਜਣਾ ਸੀ ਇੱਥੋਂ। ਜਿੱਤਣ ਨਹੀਂ ਦਿੰਦਾ ਗੜ੍ਹੀ, ਜਿੱਤਣ ਨਹੀਂ ਦਿੰਦਾ, ਜਿੱਤਣ ਨਹੀਂ ਦੇਣਾ ਸਿੰਗਲੇ ਨੂੰ।
ਔਰ ਚੰਦੂ ਮਾਜਰਾ ਜੇ ਨਾ ਪੰਜਵੇਂ ਨੰਬਰ ਤੇ ਆਇਆ, ਰਾਜਨੀਤੀ ਛੱਡ ਦਿਆਂਗੇ। ਪੰਜਵੇਂ ਨੰਬਰ ਤੇ ਆਊਗਾ, ਪੰਜਵੇਂ ਨੰਬਰ ਤੇ
ਭੀਮ ਜੈ ਭਾਰਤ।
ਰਿਹਾ ਮਾਲਵਿੰਦਰ ਕੰਗ। ਉਹਦਾ ਫੈਸਲਾ ਤੁਸੀਂ ਕਰਨਾ ਹੈ, ਫੈਸਲਾ ਤੁਸੀਂ ਕਰਨਾ ਹੈ ਕਿ ਮੱਧ ਪ੍ਰਦੇਸ਼ ਤੋਂ ਆਏ ਥੱਲੇ ਥੱਲੇ ਲਾਉਣਾ, ਜਿਹੜਾ ਬੀਜੇਪੀ ਵਾਲਾ ਆ ਉਹਦੇ ਥੱਲੇ ਲਾਉਣਾ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ। ਫੈਸਲਾ ਤੁਸੀਂ ਕਰਨਾ ਹੈ। ਦਸ਼ਮੇਸ਼ ਪਿਤਾ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦਿਓ ਬਾਦਸ਼ਾਹੀ। ਜੇ ਦਸ਼ਮੇਸ਼ ਪਿਤਾ ਨੇ ਕਲਗੀ ਲਾਉਣ ਲਈ ਗਿੱਠਾਂ ਨਹੀਂ ਭੰਨੀਆਂ, ਗਿਣਤੀਆਂ ਮਿਣਤੀਆਂ ਨਹੀਂ ਕੀਤੀਆਂ, ਉਹ ਤੁਸੀਂ ਵੋਟ ਦਾ ਅਚਾਰ ਪਾਉਣਾ ਹੀ? ਬੋਲੋ ਤੇ ਮਾਰੋ ਪਿਤਾ ਦੀ ਨਕਲ ਕਿ ਹੇ ਪਿਤਾ ਜੀ, ਤਿੰਨ ਸੌ ਸਾਲ ਪਹਿਲਾਂ ਤੁਸੀਂ ਕਲਗੀ ਲਾਈ ਸੀ, ਅਸੀਂ ਪੂਰੇ ਇਲਾਕੇ ਨੂੰ ਤਿਆਰ ਕਰ ਲਿਆ ਤੇ ਪੂਰੇ ਇਲਾਕਾ ਇਸ ਵਾਰੀ ਦਸ਼ਮੇਸ਼ ਪਿਤਾ ਤੇਰੀ ਗੱਲ ਮੰਨ ਕੇ ਦਲਿਤ, ਗਰੀਬ, ਮਜ਼ਦੂਰ ਸਿੱਖ ਨੂੰ ਵੋਟ ਪਾਏਗਾ ਔਰ ਤੇਰਾ ਸੁਪਨਾ ਇਨ ਗਰੀਬ ਸਿੱਖਨ ਕੋ ਦੂ ਪਾਤਸ਼ਾਹੀ, ਇਹਦੇ ਚ ਅਸੀਂ ਵੀ ਯੋਗਦਾਨ ਪਾਵਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ। ਇੱਕ ਇੱਕ ਵੋਟ ਦੀ ਅਪੀਲ ਕਰਦਾ ਹੋਇਆ ਸਿਰ ਝੁਕਾ ਕੇ ਤੁਹਾਡੇ ਅੱਗੇ, ਇਸ ਨਗਰ ਚੋਂ ਇੱਕ ਵੀ ਵੋਟ ਨਹੀਂ ਬਾਹਰ ਜਾਣੀ ਚਾਹੀਦੀ। ਗੜੀ ਜਿੱਤਣ ਜਾ ਰਿਹਾ, ਤੁਹਾਡੇ ਪਿੰਡ ਦਾ ਇਤਿਹਾਸ ਹੋਣਾ ਚਾਹੀਦਾ। ਸਭ ਪਾਰਟੀਆਂ ਦੀ ਜਮਾਤ ਜ਼ਬਤ ਹੋਵੇ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।